ਲੋਕ ਸਭਾ ਹਲਕਾ Gurdaspur ਤੋਂ congress ਦੇ ਸਾਂਸਦ sunil jakhar ਵੱਲੋਂ Gurdaspur ਦੇ ਹਲਕਾ ਫਤਿਹਗੜ੍ਹ ਸਾਹਿਬ ਚੂੜੀਆਂ 'ਚ ਧੰਨਵਾਦ ਕਰਨ ਲਈ ਰੱਖੇ ਸਮਾਗਮ ਵਿੱਚ ਪਹੁੰਚੇ। ਇਸ ਦੌਰਾਨ ਉਹਨਾਂ ਦੇ ਨਾਲ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਅਤੇ ਪੰਜਾਬ ਮੰਤਰੀ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ ਅਤੇ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਵੀ ਮੌਜੂਦ ਸਨ। ਇਸ ਮੌਕੇ ਤੇ ਵਿਧਾਇਕ sunil jakhar ਨੇ ਆਪਣੀ ਵਿਰੋਧੀ ਪਾਰਟੀ ਅਕਾਲੀ ਭਾਜਪਾ ਦੇ ਕਈ ਸ਼ਬਦੀ ਹਮਲੇ ਕੀਤੇ ਅਤੇ congress ਪਾਰਟੀ ਦਾ ਗੁਣਗਾਨ ਕਰਦੇ ਨਜ਼ਰ ਆਏ।
ਇੱਕ ਤਾਂ ਸੁਤੰਤਰ ਹੋਣ ਦੀ ਗੱਲ ਕੀਤੀ ਹੈ ਵੀ congress ਦੇ ਅੰਦਰ ਜ਼ਬਾਨ ਘੋਟੂ ਪਾਰਟੀ ਹੈ ਨਹੀਂ, ਵੀ ਇੱਥੇ ਜਿਹੜੇ ਲੀਡਰ ਆਪਣੀ ਗੱਲ ਕਹਿ ਸਕਦੇ ਹੈ ਉਹਨਾਂ ਨੂੰ ਅਡਵਾਨੀ ਸਾਹਿਬ ਵਾਂਗੂ, ਜੋਸ਼ੀ ਸਾਹਿਬ ਵਾਂਗੂ ਜਾਂ ਯਸ਼ਵੰਤ ਸਿਨਹਾ ਵਾਂਗੂ ਬਜ਼ੁਰਗ ਨਹੀਂ ਬਣਾ ਕੇ ਤੇ ਉਹਨਾਂ ਨੂੰ ਉਹ ਕਿਹੜਾ ਮਾਰਗਦਰਸ਼ਕ ਮੰਡਲ 'ਚ ਨਹੀਂ ਪਾਇਆ ਵੀ ਚੁੱਪ ਹੋ ਜਾਓ, ਨਹੀਂ ਤਾਂ ਤੁਹਾਡੇ ਨਾਲ ਯਸ਼ਵੰਤ ਸਿਨਹਾ ਜੀ ਵਾਲੀ ਕਰਾਂਗੇ। ਇਹ ਲੋਕਤੰਤਰਿਕ ਪਾਰਟੀ ਹੈ, ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਇੱਥੇ ਹੱਕ ਹੈ। ਜਿਹੜੇ 101 ਬੱਚੇ ਉਹਨਾਂ ਦੇ ਮੈਡੀਕਲ ਕਾਲਜ ਦੇ ਕਰਕੇ ਜਿਨ੍ਹਾਂ ਦੇ ਸਾਲ ਖਰਾਬ ਹੋਇਆ ਹੈ, ਉਹਨਾਂ ਦੇ ਪੈਸੇ ਖਰਾਬ ਹੋਏ ਹੈ, ਜੇ ਉਹਨਾਂ ਨੇ 101 ਬੱਚਿਆਂ ਨੇ ਅੱਡ ਅੱਡ ਕੇਸ ਪਾਤਾ ਤਾਂ ਸਲਾਰੀਆ ਸਾਹਿਬ ਸਾਰੇ ਦਿਨ ਅਦਾਲਤਾਂ 'ਚ ਤਰੀਕ ਭੁਗਤੇ ਫਿਰਨਗੇ। ਇਹ ਤਾਂ ਉਹਨਾਂ ਦਾ ਹੱਕ ਹੈ।